ਪੈਸੇ ਦੀ ਗੱਲ ਵੀ ਹੋਈ ਸੀ, ਸਾਨੂੰ ਕੋਈ ਉਹਦਾ ਸਬੂਤ ਨਹੀਂ ਸਹੀ ਮਿਲਿਆ ਤੇ ਨਾ ਤੁਸੀਂ ਸਾਨੂੰ ਕੋਈ ਸੈਟੀਸਫਾਈ ਕੀਤਾ। ਪ੍ਰਬੰਧਕ ਟਾਈਮ ਤੇ ਪੈਸੇ ਆਏ ਆ, ਸਰਪੰਚੀ ਟਾਈਮ ਤੇ ਪੈਸੇ ਆਏ ਆ, ਕੋਈ 30-31 ਲੱਖ ਰੁਪਏ ਬਣਦਾ। ਗੱਲ ਕੀਤੀ ਸੀ ਇਸ ਕਰਕੇ ਕਿ ਕੋਈ ਹੱਲ ਨਿਕਲੂਗਾ। ਸ਼ਮਸ਼ੇਰ ਸਿੰਘ ਨੇ ਇਹਨਾਂ ਵੀਡੀਓ ਬਣਾਈ ਸੀ, ਇਹਨਾਂ ਬਹੁਤ ਵਧੀਆ ਉਹਦੇ ਵਿੱਚ ਗੱਲ ਇੱਕ ਕਹੀ ਕਿ ਵੇਖੋ, ਜਿਹੜੀ ਤਾਂ ਸਰਪੰਚੀ ਆ 5 ਸਾਲ ਚੱਲੂਗੀ ਤੇ 5 ਸਾਲ ਬਾਅਦ ਇਹਦੀ ਗੱਲ ਹੋਊਗੀ। ਤੇ ਜਿਹੜਾ ਪ੍ਰਬੰਧਕ ਟਾਈਮ ਦਾ ਟਾਈਮ ਖਤਮ ਹੋ ਗਿਆ, ਜਿਹੜਾ 18 ਲੱਖ ਰੁਪਏ ਖਰਚਿਆ ਗਿਆ, ਕੈਸ਼ ਵੀ ਹੋ ਗਿਆ ਸਾਰਾ ਕੁਝ, ਉਹਦੇ ਚੋਂ ਕੋਈ 20-21 ਲੱਖ ਦੀ ਪੇਮੈਂਟ ਪਈ ਤੇ ਦੋ ਕੁਛ ਜਿਹੜਾ ਹੁੰਦਾ ਉਹਦੇ ਤੱਕ ਅਜੇ ਤੱਕ ਸਾਨੂੰ ਉਹਦਾ ਕੋਈ ਵੀ ਇੱਕ ਜਵਾਬ ਨਹੀਂ ਮਿਲਿਆ ਵੀ ਉਹ ਸਾਡਾ ਪੈਸਾ ਕਿੱਥੇ ਗਿਆ, ਕਿੰਨੇ ਖਰਚਿਆ, ਕਿਹੜੀ ਜਗ੍ਹਾ ਤੇ ਲੱਗਾ, ਉਹ ਸਾਨੂੰ ਅਜੇ ਤੱਕ ਕੋਈ ਨਹੀਂ ਉਹਦਾ ਮਿਲਿਆ।
ਤੁਸੀਂ ਮੈਨੂੰ ਇਹ ਦੱਸੋ, ਜਿੱਦਣ ਦੇ ਤੁਸੀਂ ਪੰਚਾਇਤ ਨੂੰ ਆਏ ਹੋ, ਤੁਸੀਂ ਨਾਲ ਹੀ ਪੰਚਾਇਤ ਮੈਂਬਰ ਹੋ, ਉਦਣ ਦਾ ਤੁਸੀਂ ਦੱਸੋ ਵੀ ਤੁਹਾਡੇ ਪਿੰਡ 'ਚ ਕੰਮ ਰੁਕਿਆ?
ਕੰਮ ਦੀ ਵੇਖੋ, ਕੰਮ ਚੱਲਣ ਡਿਆ ਜੋ, ਸ਼ਮਸ਼ੇਰ ਸਿੰਘ ਆ ਵੇਖੋ, ਕੰਮ ਚੱਲਣ ਡਿਆ ਜੋ, ਜਿਹੜੀਆਂ ਹੁਣ ਪੇਮੈਂਟਾਂ ਪੈ ਰਹੀਆਂ ਨੇ, ਉਹਨਾਂ ਦਾ ਕੰਮ ਚੱਲਣ ਡਿਆ ਜੋ। ਜਾਂ ਤੇ ਤੁਸੀਂ ਇਹ ਪੇਮੈਂਟਾਂ ਦਾ ਦੇ ਦਿਓ ਵੀ ਇਹ ਕੰਮ ਜਿਹੜਾ ਇਹ ਚੱਲਣ ਡਿਆ, ਜਿਹੜਾ ਹੁਣ ਕੰਮ ਚੱਲਣ ਡਿਆ, ਇਹ ਪ੍ਰਬੰਧਕ ਦਾ ਚੱਲਣ ਡਿਆ, ਜਿਹੜਾ ਸਰਪੰਚ ਦਾ ਉਹ ਨਹੀਂ ਚੱਲਣ ਡਿਆ, ਫਿਰ ਸਰਪੰਚ ਦੇ ਭਾਰ ਹੋਊਗਾ।
ਕੋਈ ਗੱਲ ਨਹੀਂ, ਉਹ ਕਹੂਗਾ ਤਾਂ।
ਨਹੀਂ, ਉਹ ਬਾਅਦ ਦੀ ਗੱਲ ਹੈ ਨਾ, ਇੱਕ ਮਿੰਟ ਗੱਲ ਮੈਨੂੰ ਕਰ ਲੈਣ ਦਿਓ। ਸਰਪੰਚ ਸਾਹਿਬ, ਤੁਸੀਂ ਕਾਹਲੇ ਨਾ ਪਾਓ। ਆਹੋ, ਹੋਰ ਵੀ ਜਿਹੜਾ ਪੜਦਾ ਆ ਲਓ, ਆਹ ਸਾਰੀਆਂ ਪੇਮੈਂਟਾਂ ਜਿਹੜੀਆਂ ਅੱਜ ਤੱਕ ਹੈਗੀਆਂ ਨਾ, ਮੈਂ ਝੂਠ ਨਹੀਂ ਬੋਲਦਾ। ਨਹੀਂ,
ਪਤਾ ਵਾ, ਮੈਨੂੰ ਤਾਂ ਪਤਾ।
ਮੇਰੀ ਇੱਕ ਮਿੰਟ ਗੱਲ ਸੁਣੋ, ਇਹ ਮੇਰੀ ਕੋਈ ਨਿੱਜੀ ਜਾਇਦਾਦ ਨਹੀਂ ਹੈ। ਹਾਂ। ਸਾਰੇ ਪਿੰਡ ਦੇ ਬੈਠੇ ਨੇ, ਸਿਰਫ ਇੱਕ ਮੈਂ ਮੈਂਬਰ ਬਣਿਆ ਹਾਂ, ਜਿਹਦੇ ਤੱਕ ਮੇਰੀ ਜ਼ਿੰਮੇਵਾਰੀ ਹੈ ਕਿ ਇੱਥੇ ਪਹਿਰਾ ਦੇਣ ਦੀ। ਬਾਕੀ ਕੋਈ ਪੰਚਾਇਤ ਮੈਂਬਰ ਦਵੇ ਜਾਂ ਨਾ ਦਵੇ, ਮੇਰਾ ਫਰਜ਼ ਬਣਦਾ।
ਦੇਖੋ ਮੈਂਬਰ ਸਾਹਿਬ,
ਮੇਰੀ ਇੱਕ ਗੱਲ ਸੁਣੋ, ਮੇਰਾ ਫਰਜ਼ ਬਣਦਾ ਹੈ। ਦੂਜੀ ਗੱਲ ਇਹ ਹੈ, ਮੇਰਾ ਭਾਵੇਂ ਕੋਈ ਗੁੱਸਾ ਕਰੇ, ਗੱਲਾਂ ਕਰੇ, ਭਾਵੇਂ ਜੋ ਮਰਜ਼ੀ ਮੈਨੂੰ ਕਰੇ, ਮੈਂ ਗੁਰੂ ਘਰ ਦੇ ਵਿੱਚ ਸਰੋਪਾ ਪਾਇਆ, ਮੈਨੂੰ ਉਹਦਾ ਡਰ ਹੈ, ਠੀਕ ਹੈ ਨਾ? ਸਾਰਿਆਂ ਨੇ ਪਾਏ ਨੇ, ਕੱਲੇ ਮੈਂ ਨਹੀਂ ਪਾਇਆ। ਬਾਕੀ ਚਲੋ ਅਗਲੇ ਦੀ ਮਰਜ਼ੀ ਆ, ਇੱਥੇ ਗੱਲ ਕਰਨ ਨਾ ਕਰਨ, ਮੈਂ ਤੇ ਇਹਨਾਂ ਦੀ ਸਹਿਮਤੀ ਲੈਂਦਾ ਕਿ ਜਿਹੜਾ 18 ਲੱਖ ਰੁਪਈਆ ਆ, ਜੇ ਤੁਸੀਂ ਨਹੀਂ ਸਾਨੂੰ ਉਹਦਾ ਕੋਈ ਜਵਾਬ ਸਹੀ ਦਿੰਦੇ, ਕੀ ਇਹ ਮੇਰੇ ਨਾਲ ਸਾਰੇ ਤੁਰਨਗੇ?
ਦੇਖੋ ਜੀ, ਇਹ
ਉਹ 18 ਲੱਖ ਰੁਪਈਆ ਕਢਾਉਣ ਵਾਸਤੇ ਤੁਰੋਗੇ ਸਾਰੇ ਨਾਲ?
ਆਪਣਾ ਮੈਂਬਰ ਸਾਹਿਬ।
ਕਿਉਂ ਸਰਪੰਚ ਜੀ?
ਉਹ ਪ੍ਰਬੰਧਕ ਦੀ ਗੱਲ ਕਰਦੇ ਨੇ।
ਪ੍ਰਬੰਧਕ ਟਾਈਮ ਜੀ।
ਮੈਂਬਰ ਸਾਹਿਬ।
ਹਾਂਜੀ।
ਤੁਸੀਂ ਆਪਣੀ ਗੱਲ ਕਰਨੀ ਆ।
ਹਾਂਜੀ।
ਮੈਨੂੰ ਵੀ ਗੱਲ ਕਰਨ ਦਿਓ।
ਕਰੋ।
ਵੇਖੋ, ਭਾਵੇਂ 18 ਲੱਖ, ਭਾਵੇਂ 17 ਲੱਖ, ਭਾਵੇਂ ਜਿੰਨਾ ਵੀ ਹੈਗਾ, ਠੀਕ ਹੈ?
ਹਾਂਜੀ।
ਉਹਦਾ ਜ਼ਿੰਮੇਵਾਰ ਮੈਂ ਤੇ ਉਸ ਟਾਈਮ ਤੇ ਪ੍ਰਬੰਧਕ ਹੈ ਜੀ। ਨਾ ਤੁਹਾਡੀ ਕੋਈ ਪੰਚਾਇਤ ਆ, ਨਾ ਸਰਪੰਚ ਆ, ਨਾ ਉਹ ਵੇਖੋ, ਕੰਮ ਚੱਲਣ ਡਏ ਆ, ਆਉਣ ਵਾਲੇ ਮਹੀਨੇ ਡੇਢ ਮਹੀਨੇ 'ਚ ਸਾਰੇ ਕੰਮ ਚੱਲਣ ਡਏ ਹੋਣਗੇ, ਉਸ ਤੋਂ ਬਾਅਦ ਉਹਦੀ ਗਿਣਤੀ ਕਰਾਵਾਂਗੇ।
ਨਹੀਂ, ਉਹਦੀ ਤੇ ਗੱਲ ਹੀ ਕੀਤੀ ਆਪਾਂ, ਹਾਂਜੀ।
ਜੇ ਤੁਹਾਡੀ ਸੈਟਿਸਫੈਕਸ਼ਨ ਹੋ ਜਾਏਗੀ 18 ਲੱਖ ਦੀ ਜਾਂ 15 ਲੱਖ ਦੀ, ਜੋ ਵੀ ਹੈਗਾ, ਠੀਕ ਹੈ, ਤੇ ਫਿਰ ਠੀਕ ਹੈ, ਨਹੀਂ ਤੇ ਤੁਸੀਂ ਆਪਣੀ ਕੰਪਲੇਂਟ ਕਰ ਦਿਓ, ਮੈਂ ਜਾਣਾ ਤੇ ਆਪੇ ਮਹਿਕਮਾ ਜਾਣੇ ਮੁੜ ਕੇ।
ਤੁਹਾਡੀ ਗੱਲ ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ।
ਆਪਾਂ ਵੇਖੋ, ਕੰਮ ਸਾਡੇ ਕੰਟੀਨਿਊ ਚੱਲਣ ਡਏ ਆ।
ਮੰਨ ਲਓ ਇਹਨਾਂ ਸਰਪੰਚ ਦਾ ਟਾਈਮ ਖਤਮ ਹੋ ਗਿਆ।
ਹਾਂਜੀ।
ਇਹਨਾਂ ਨੇ ਆਰਟੀਆਈ ਪਾਈ ਹੈ।
ਹਾਂਜੀ।
ਇਹਨਾਂ ਦਾ 20 ਲੱਖ ਰੁਪਏ ਦੇ ਵਿੱਚ ਰਲਣ ਡਿਆ, ਇਹ ਕਹੇਗਾ ਵੀ ਤੁਸੀਂ ਇੰਜ ਕਰੋ, ਮੇਰੇ ਤੇ ਕੋਈ ਕੇਸ ਨਾ ਕਰੋ, ਮੈਂ 20 ਲੱਖ ਲਾ ਦਿੰਦਾ, ਕੀ ਤੁਸੀਂ ਮਨਜ਼ੂਰ ਜੇ ਤੁਹਾਨੂੰ ਇਹ ਚੀਜ਼?
ਮੈਂ ਇਸ
ਤੁਸੀਂ ਬਾਅਦ ਵਿੱਚ ਲਾ ਸਕਦੇ ਜੀ? ਨਹੀਂ, ਨਹੀਂ, ਸੈਕਟਰੀ ਸਾਹਿਬ, ਪੀਰੀਅਡ ਤੋਂ ਬਾਅਦ ਆਪਾਂ ਨਹੀਂ ਲਾ ਸਕਦੇ।
ਭਾਜੀ, ਮੇਰੀ ਗੱਲ ਸੁਣੋ, ਅੱਜ ਦੀ ਡੇਟ ਵਿੱਚ, ਹਾਂਜੀ। ਵੇਖੋ, ਤੁਹਾਨੂੰ ਪਤਾ ਨਹੀਂ ਕਿਹੜਾ ਬੰਦਾ ਗਾਈਡ ਕਰਦਾ, ਮੈਨੂੰ ਨਹੀਂ ਪਤਾ, ਪਰ ਮੈਂ
ਹਾਂਜੀ, ਨਹੀਂ, ਨਹੀਂ, ਗਾਈਡ ਮੈਨੂੰ ਨਹੀਂ ਗੱਲ, ਮੈਂ ਵੇਖੋ, ਮੈਂ ਵੀ ਕੋਈ 12-13 ਜਮਾਤਾਂ ਪੜ੍ਹਿਆ, ਗਾਈਡ ਕੋਈ ਨਹੀਂ ਕਰਦਾ, ਸਾਰੇ ਅੱਜ ਤੱਕ ਸਿਆਣੇ ਆ।
ਇੱਕ ਮਿੰਟ।
ਮੈਂ ਅੱਜ ਮੈਂਬਰ ਬਣਿਆ ਆ, ਮੈਂ ਪਹਿਲੋਂ ਕਦੀ ਕਿਸੇ ਨੂੰ ਕੋਈ ਗੱਲ ਨਹੀਂ ਕੀਤੀ, ਕਿਉਂਕਿ ਮੈਂ ਮੈਂਬਰ ਹੀ ਨਹੀਂ।
ਦੇਖੋ, ਹਾਂਜੀ। ਜਿਹੜਾ ਭਾਵੇਂ ਅੱਜ ਤੋਂ 6 ਮਹੀਨੇ ਦਾ ਮਟੀਰੀਅਲ ਕੱਢਿਆ ਹੋਵੇ, ਭਾਵੇਂ ਸਾਲ ਦਾ ਮਟੀਰੀਅਲ ਕੱਢਿਆ ਹੋਵੇ, ਹਾਂਜੀ। ਉਹਦਾ ਸਟਾਕ ਦੇ ਵਿੱਚ ਮਟੀਰੀਅਲ ਹੁੰਦਾ ਵਾ, ਅਸੀਂ ਉਹਦਾ ਹਿਸਾਬ ਨਾਲ ਉਹਦੀ ਗਿਣਤੀ ਕਰਾਉਣੀ ਆ। ਜੇ ਤੁਹਾਡੇ ਪਿੰਡ ਚੋਂ ਗਿਣਤੀ ਨਹੀਂ ਹੋਈ ਕਿਸੇ ਵੀ ਕੰਮ ਦੀ, ਭਾਵੇਂ ਸਰਪੰਚ ਦੇ ਟਾਈਮ ਤੇ ਹੋਇਆ, ਭਾਵੇਂ ਪ੍ਰਬੰਧਕ ਦੇ ਟਾਈਮ ਤੇ ਹੋਇਆ, ਉਹ ਸਾਰਾ ਮਟੀਰੀਅਲ ਚੱਲਣ ਡਿਆ ਵਾ। ਮੰਨ ਲਓ 18 ਲੱਖ ਰੁਪਈਆ ਵਾ, ਠੀਕ ਹੈ ਜੀ, ਉਹ ਚੋਂ ਮੰਨ ਲਓ 8 ਲੱਖ ਦਾ ਕੰਮ ਹੋ ਗਿਆ, 9 ਲੱਖ ਦਾ ਕੰਮ ਹੋ ਗਿਆ, ਤੇ 10 ਲੱਖ ਰੁਪਈਆ ਉਹ ਸਟਾਕ 'ਚ ਪਿਆ ਹੋਊਗਾ, ਉਹ ਲੱਗਣ ਡਿਆ ਵਾ, ਉਹਨੂੰ ਲੱਗਣ ਦਿਓ, ਟਾਈਮ ਤੇ ਦਿਓ ਨਾ। ਆਪਾਂ ਜਿਹੜੇ ਵੇਖੋ ਉਧਰ ਮੈਂਬਰ ਸਾਹਿਬ ਦੇ ਘਰ ਬਹਿ ਕੇ ਵਾਅਦੇ ਕੀਤੇ ਸੀ ਕਿ ਇਹਨਾਂ ਵਾਲਾ ਬਾਜ਼ਾਰ ਵੀ ਬਣਾਵਾਂਗੇ, ਬਾਬੇ ਵਾਲਾ ਰਸਤਾ ਵੀ, ਆਪਣਾ ਕੀ ਨਾਮ ਬਾਬੇ ਦਾ, ਉਹ ਵੀ ਬਣਾਵਾਂਗੇ, ਠੀਕ ਹੈ ਨਾ ਜੀ। ਹੁਣ ਵੇਖੋ ਵਨ ਬਾਈ ਵਨ ਸਾਰੇ ਚੱਲਣ ਡਏ ਆ। ਹੁਣ ਜੇ ਤੁਸੀਂ ਕਹੋ ਵੀ ਮੈਂ ਇੱਕ ਦਿਨ 'ਚ ਹੀ ਸਾਰਾ ਕੁਝ ਕਰਦਾ, ਉਹ ਮੇਰੇ ਕੋਲ ਨਹੀਂ ਹੋਣਾ।
ਨਹੀਂ, ਚਲੋ, ਉਹ ਇਹ ਪਤਾ ਕੀ ਆਂਦੇ ਨੇ? ਹਾਂ। ਇਹ ਅਸਲ ਇਹ ਕਹਿੰਦੇ ਕਿ ਜਿਹੜਾ ਪ੍ਰਬੰਧਕ ਵੇਲੇ ਦੇ ਆਲੇ ਪੈਸੇ ਆ ਨਾ, ਹਾਂਜੀ। ਮਾਝਾ
ਭਾਜੀ, ਮੇਰੀ ਬੇਨਤੀ ਸੁਣੋ, ਪ੍ਰੋਫੈਸਰ ਸਾਹਿਬ, ਜਿਹੜਾ ਰਸਤਾ ਆਪਾਂ ਬਣਾਇਆ ਇਹਨਾਂ ਦੇ ਮੈਂਬਰ ਸਾਹਿਬ ਵਾਲਾ, ਉਹ ਪ੍ਰਬੰਧਕ ਦੇ ਪੈਸਿਆਂ ਦੇ ਨਾਲ ਹੀ ਬਣਿਆ ਵਾ। ਹਾਂ। ਉਹਦੇ ਵਿੱਚ 1 ਰੁਪਈਆ ਫੋਰ ਸਿੰਘ ਬੈਠਾ, ਲੇਬਰ ਵੀ ਮੈਂ ਜੇਬ ਤੋਂ ਦਿੱਤੀ।
ਤੁਸੀਂ ਸੈਕਟਰੀ ਸਾਹਿਬ ਏਦਾਂ ਕਰੋ ਨਾ, ਇਹਨਾਂ ਨੂੰ ਨਾ
ਹਾਂਜੀ। ਟਾਈਲ ਵੀ ਮੈਂ ਸਾਰੀ ਉਹ ਲੱਗਿਆ।
ਚਲੋ, ਮੈਂ ਤੁਹਾਡੀ ਗੱਲ ਮੰਨਦਾ।
ਹੁਣ ਅਗਲੇ ਬੰਨੇ ਫੇਰ ਨਵਾਂ ਚੱਲ
ਇਹਨਾਂ ਦੇ ਪੀਰੀਅਡ ਵਿੱਚ ਜਿਹੜੀ ਟਾਇਲ ਆਈ 3 ਲੱਖ ਦੀ, ਉਹ ਕਿੱਥੇ ਲਾਈ?
ਕਿਹੜੇ ਇਹਨਾਂ ਦੇ ਪੀਰੀਅਡ 'ਚ?
ਇਹਨਾਂ ਦੇ ਪੀਰੀਅਡ 'ਚ।
ਇਹਨਾਂ ਦੇ ਪੀਰੀਅਡ 'ਚ ਆਈ। ਇਹਨਾਂ ਦੇ ਪੀਰੀਅਡ 'ਚ ਟਾਇਲ ਆਪਾਂ ਕੱਢੀ।
ਉਹ ਗੱਡੀ ਉਹ ਮਾਝਾ।
ਮੈਂ ਰਾਜੀ, ਮੈਂ ਤੁਹਾਨੂੰ ਦੱਸਦਾ, ਵੇਖੋ, ਮੈਂ ਪਤਾ, ਮੈਂ ਤੁਹਾਨੂੰ ਉਂਝ ਨਹੀਂ ਗੱਲ ਕਰਨ ਆਇਆ। ਅਕਸਰ ਜੇ ਗੱਲ ਹੈਗੀ ਤਾਂ ਤਾਂ ਹੀ ਮੈਂ ਕਰਨ ਆਇਆ। ਆਹ ਵੇਖੋ, 2,29,400 ਰੁਪਏ ਮਾਝਾ ਇੰਟਰਲੌਕ ਟਾਇਲ, ਹਾਂਜੀ। 26 ਦਸੰਬਰ 2024।
ਆ ਭਾਜੀ, ਮਤਾ ਪ੍ਰਬੰਧਕ ਦੇ ਵੇਲੇ ਦਾ ਪਿਆ ਨਾ, ਤੁਹਾਡੇ ਟਾਈਮ ਤੇ ਆਪਾਂ ਮਤਾ ਹੀ ਨਹੀਂ ਪਾਇਆ। ਦੱਸੋ, ਪਾਇਆ ਕੋਈ ਮਤਾ ਜੀ?
ਕਿੰਨੇ ਮਤੇ ਪਾਏ ਜੋ?
ਮਤੇ ਮਤੇ ਪੈਣ ਡਏ ਆ।
ਸੱਚੋ ਦੱਸਿਓ, ਕਿੰਨੇ ਮਤੇ ਪਾਏ? ਕਿਉਂਕਿ ਪਹਿਲੀ ਗੱਲ ਤੇ ਸਰਬਸੰਮਤੀ ਨਾਲ ਪੰਚਾਇਤ ਬਣੀ, ਸਰਬਸੰਮਤੀ ਨਾਲ ਪੰਚਾਇਤ ਬਣੀ ਨਾ, ਸਰਬਸੰਮਤੀ ਦੇ ਵਿੱਚ ਸੱਤੇ ਮੈਂਬਰ ਕਿਉਂ ਨਹੀਂ ਹਾਜ਼ਰ ਹੁੰਦੇ?
ਇਹ ਵੇਖੋ, ਤੁਹਾਡਾ ਆਪਸੀ ਮਸਲਾ ਹੈ। ਸਾਨੂੰ
ਦੂਜੀ ਗੱਲ ਇਹ, ਜੇ ਤੁਸੀਂ ਧੜੇਬੰਦੀ ਭਜਾਉਣੀ ਸੀ, ਉਦੋਂ ਗੁਰਦੁਆਰੇ ਕਿਉਂ ਨਹੀਂ ਬੋਲੇ ਵੀ ਸਾਨੂੰ ਨਹੀਂ ਮਨਜ਼ੂਰ?
ਵੇਖੋ, ਮੈਨੂੰ ਇਹ ਚੀਜ਼ ਤਾਂ ਲਿਆਓ, ਇਹ ਤੁਹਾਡੀ ਆਪਸੀ ਹੈ।
ਨਹੀਂ, ਆਪਸੀ ਨਹੀਂ ਆ। ਇਹ ਗੱਲ ਪਤਾ ਕੀ ਆ? ਇਹ ਗੱਲ ਪਤਾ ਕੀ ਆ? ਇਹ ਅੱਖੀਂ ਘੱਟਾ ਪੈਣ ਵਾਲੀ ਗੱਲ ਆ ਵੀ ਜਿੰਨਾ ਕੁਝ ਪੜ੍ਹਨਾ ਨਹੀਂ ਆ, ਉਹਨਾਂ ਅੱਗੇ ਰੱਖ ਕੇ ਪੇਪਰ ਸਾਈਨ ਕਰ ਦਿਓ ਜੀ, ਜੋ ਮਰਜ਼ੀ ਪੜ੍ਹ ਕੇ ਸੁਣਾ ਦਿਓ, ਤੇ ਜਿਹਨੇ ਮਾਸਾ ਪੜ੍ਹਨਾ ਹੈ, ਉਹਦੇ ਤੁਸੀਂ ਸਾਈਨ ਨਹੀਂ ਕਰੋ।
ਸਾਹਿਬ, ਮੇਰੀ ਬੇਨਤੀ ਸੁਣੋ ਇੱਕ ਮਿੰਟ। ਆ ਵੀ ਪੰਚਾਇਤ ਦੇ ਤੁਹਾਡੇ ਸਾਹਮਣੇ ਬੈਠੀ ਹੈ। ਮੈਂ ਜਦੋਂ ਮਤਾ ਪਾਉਣਾ ਨਾ ਕੋਈ, ਮੈਨੂੰ ਸੱਤਾਂ ਦੇ ਵਿੱਚੋਂ ਚੌਂ ਮੈਂਬਰਾਂ ਦਾ ਕੋਰਮ ਪੂਰਾ ਚਾਹੀਦਾ, ਮੇਰਾ ਮਤਾ ਫਿਰ ਪਾਸ ਹੁੰਦਾ। ਮੇਰੀ ਵੱਲੋਂ ਤੁਹਾਡੇ ਸਰਪੰਚ ਸਾਹਿਬ ਬੈਠੇ, ਤੁਹਾਡੇ ਮੈਂਬਰ ਸਾਹਿਬ ਬੈਠੇ, ਮੈਨੂੰ ਜਿੱਥੇ ਕਹਿਣ ਮਤਾ ਪਾਉਣ, ਮੈਂ ਉੱਥੇ ਆਊਂਗਾ, ਇੱਥੇ ਸਾਂਝੀ ਥਾਂ ਤੇ ਆਊਂਗਾ। ਤੁਸੀਂ ਟਾਈਮ ਰੱਖ ਲਓ, ਸੱਤੇ ਮੈਂਬਰ ਇਕੱਠੇ ਹੋ ਜਾਇਆ ਕਰੋ, ਮੈਨੂੰ ਸੱਦ ਲਓ, ਮੈਂ ਨਾ ਆਵਾਂ ਫਿਰ ਮੈਂ ਜ਼ਿੰਮੇਵਾਰ ਹਾਂ। ਠੀਕ ਹੈ ਜੀ। ਬਾਕੀ ਵੇਖੋ, ਮੈਨੂੰ ਚਾਰ ਮੈਂਬਰਾਂ ਦੇ ਸਾਈਨ ਚਾਹੀਦੇ ਮਤਾ ਪਾਸ ਵਾਸਤੇ, ਕੋਰਮ ਪੂਰੇ ਵਾਸਤੇ। ਮੈਨੂੰ ਇਹ ਪੰਜਾਂ ਛੇਆਂ ਮੈਂਬਰਾਂ ਦੇ ਸਾਈਨ ਕਰਾ ਕੇ ਦਿੰਦੇ ਆ, ਠੀਕ ਹੈ ਜੀ। ਬਾਕੀ ਹੁਣ ਇਹ ਤੁਹਾਡੇ ਆਪਸੀ ਮਤਭੇਦ ਹੈ, ਤੁਸੀਂ ਦੂਰ ਕਰਨੇ ਆ। ਮੈਂ ਤੁਹਾਨੂੰ ਹਿਸਾਬ ਦੇਣ ਲਈ ਤਿਆਰ ਆ, ਉਹ ਮੈਂ ਜ਼ਿੰਮੇਵਾਰ ਆ।
ਹਾਂ, ਤੁਸੀਂ ਤਾਂ ਸਹੀ ਜਿਹੜਾ ਆਹ ਪ੍ਰਬੰਧਕ ਵੇਲੇ ਦਾ ਨਾ, ਕਹਿੰਦੇ ਆ, ਇਹਦੀ ਸਾਰੀ ਨਾ ਡਿਟੇਲ ਇੱਕ ਵਾਰ ਬਣਾ ਕੇ ਨਾ।
ਹਾਂਜੀ, ਹਾਂਜੀ। ਹਾਂ, ਇਹ ਮੈਂ ਪ੍ਰੋਫੈਸਰ ਸਾਹਿਬ, ਮੈਂ ਪਰੇ ਬਹਿ ਕੇ ਗੱਲ ਕਰਨ ਡਿਆ, ਦੇਖੋ, ਸਮਾਂ ਹਰ ਚੀਜ਼ ਨੂੰ ਲੱਗਦਾ। ਮੈਂ ਪਾਈ ਪਾਈ ਦਾ ਹਿਸਾਬ ਦੇਣ ਲਈ ਤਿਆਰ ਆ, ਪਰ ਜਿਹੜਾ ਤੁਹਾਡੇ ਆਪਸੀ ਮਤਭੇਦ ਆ, ਮੈਂਬਰ ਚਾਰ ਕਰਨੇ, ਸੱਤ ਕਰਨੇ, ਉਹ ਤੁਸੀਂ ਕਰਨੇ ਆ।
ਤੁਸੀਂ ਹੁਣ ਮੇਰੀ ਇੱਕ ਗੱਲ ਸੁਣੋ ਮੇਰੀ। ਤੁਸੀਂ ਮੇਰੇ ਨਾਲ ਗੱਲ ਕੀਤੀ ਸੀ ਵੀ ਮੇਰੇ ਕੋਲ ਉਦੋਂ ਆਏ ਸੀ, ਆਪਣਾ ਇਹਨਾਂ ਦੇ ਘਰ ਆਏ ਸੀ, ਤੁਸੀਂ ਕਿਹਾ ਸੀ ਕਿ ਮੇਰੇ ਕੋਲ ਮਟੀਰੀਅਲ ਹੈਗਾ ਪ੍ਰਬੰਧਕ ਟਾਈਮ ਦਾ। ਮੈਂ ਕਿਹਾ ਵੀ ਮਤੇ ਦੀ ਲੋੜ ਅੱਗੇ ਲੋੜ ਪਊਗੀ, ਤੇ ਮੈਨੂੰ ਇਹ ਨਹੀਂ ਸਮਝ ਨਹੀਂ ਆਈ ਵੀ ਬਾਅਦ ਚ ਚਾਰ ਮਤੇ ਦੀ ਲੋੜ ਕੀ ਪੈ ਗਈ ਜਦੋਂ ਆਪਣੇ ਕੋਲ ਪਿਛਲਾ ਪੈਸਾ ਹੈਗਾ।
ਉਹ ਹੋਣੇ ਨਹੀਂ, ਉਹਦੇ ਕੰਮ ਚਾਲੂ ਹੋਵੇ,
ਭਾਜੀ ਦੱਸੋ, ਚਾਰ ਘਰ ਦਾ ਕੰਮ ਚਲਾਇਆ ਤੁਹਾਡਾ, ਹੁਣ ਚਲਾਇਆ, ਨਾਲਾ ਬਣਾਇਆ
ਠੀਕ ਹੈ, ਉਹਦੇ ਵਿੱਚ ਤੁਸੀਂ ਵੇਖੋ, ਇਹਨਾਂ ਦੇ ਪੀਰੀਅਡ ਦੇ ਵਿੱਚ 30 ਲੱਖ ਰੁਪਇਆ ਆ ਗਿਆ, ਕੀ ਉਹ ਥੋੜਾ ਸੀ?
ਕੋਈ ਇਹ ਗੱਲਾਂ ਨਹੀਂ ਭਾਜੀ, ਫਿਰ ਮੈਂ ਨਹੀਂ ਇਹਨਾਂ ਗੱਲਾਂ ਦਾ ਜਵਾਬ ਦੇ ਸਕਦਾ। ਮੈਂ ਤੁਹਾਨੂੰ ਪੈਸੇ ਦਾ ਹਿਸਾਬ ਦੇ ਸਕਦਾ।
30 ਲੱਖ ਤੁਹਾਨੂੰ।